ਬਾਲ-ਬਾਲ ਬਚੇ ਵਿਆਹ ਵਾਲੇ ਮੁੰਡਾ ਕੁੜੀ, ਚੱਲਦੇ ਵਿਆਹ ਵਿੱਚ ਵੜਿਆ ਚੀਤਾ। ਵਿਆਹ ਵਾਲੇ ਮੁੰਡੇ ਨੇ ਮਾਰੀ ਛਾਲ, ਕੁੜੀ ਨੂੰ ਲੈ ਗਈਆਂ ਸਹੇਲੀਆਂ ਫੜ ਕੇ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਕਿਹੜੇ ਵੇਲੇ ਕੀ ਹੋ ਜਾਵੇ ਕੁਝ ਨਹੀਂ ਪਤਾ ਹੁੰਦਾ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਿਸ ਪੈਲਸ ਵਿੱਚ ਵਿਆਹ ਰੱਖਿਆ ਗਿਆ ਸੀ, ਉਸ ਦੀ ਦੂਸਰੀ ਮੰਜ਼ਿਲ ਤੇ ਮੁੰਡਾ ਕੁੜੀ ਦਾ ਫੋਟੋ ਸ਼ੂਟ ਚੱਲ ਰਿਹਾ ਸੀ, ਪਰ ਉਸ ਦੂਸਰੀ ਮੰਜ਼ਿਲ ਤੇ ਇੱਕ ਚੀਤਾ ਆ ਜਾਂਦਾ ਏ, ਜਿਸ ਨੂੰ ਦੇਖ ਕੇ ਇੱਕ ਵਿਅਕਤੀ ਪਹਿਲੀ ਮੰਜ਼ਿਲ ਤੇ ਛਾਲ ਮਾਰ ਦਿੰਦਾ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਏ ਅਤੇ ਵਿਆਹ ਵਾਲੇ ਮੁੰਡਾ ਕੁੜੀ ਨੂੰ ਵੀ ਉੱਥੋਂ ਜਲਦੀ ਜਲਦੀ ਹੇਠਾਂ ਉਤਾਰਿਆ ਜਾਂਦਾ ਏ ਅਤੇ ਸਾਰੇ ਹੀ ਰਿਸ਼ਤੇਦਾਰਾਂ ਤੇ ਬਰਾਤੀਆਂ ਨੂੰ ਪੈਲਸ ਵਿੱਚੋਂ ਬਾਹਰ ਕੱਢਿਆ ਜਾਂਦਾ ਏ। ਇਸ ਚੀਤੇ ਨੇ ਦੋ ਫੋਟੋਗ੍ਰਾਫਰਾਂ ਨੂੰ ਵੀ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਵਣ ਵਿਭਾਗ ਅਤੇ ਪੁਲਿਸ ਨੇ ਕਈ ਘੰਟਿਆਂ ਬਾਅਦ ਰਾਤ ਨੂੰ ਇਸ ਚੀਤੇ ਨੂੰ ਬੇਹੋਸ਼ ਕਰਕੇ ਕਾਬੂ ਕੀਤਾ। ਸੋ ਇਸ ਚੀਤੇ ਨੇ ਸਾਰਾ ਹੀ ਵਿਆਹ ਖਰਾਬ ਕਰ ਦਿੱਤਾ, ਪਰ ਖੁਸ਼ਕਿਸਮਤੀ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਸੋ ਇਹ ਘਟਨਾ ਉੱਤਰ ਪ੍ਰਦੇਸ਼ ਦੇ ਲਖਨਊ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।